ਵੀ ਉਹ ਇੱਕ ਅੱਜ ਦੋ ਦੋ ਤਿੰਨ ਤਿੰਨ ਪ੍ਰੋਸੈਸ ਚੱਲ ਰਹੀ ਹੈ ਕੀ ਇਹਦਾ ਖਾਸ ਰੀਜ਼ਨ ਆ ਔਰ ਕਿੰਨੀ ਕਿੰਨੇ ਚ ਪ੍ਰਾਪਤੀ ਹੋ ਰਹੀ ਹੈ ਕੈਸਰ ਆਪਰੇਸ਼ਨ ਜਿਹੜਾ ਅੱਜ ਚੱਲ ਰਿਹਾ ਉਹਦੇ ਵਿੱਚ ਸਪੈਸ਼ਲੀ ਮੈਂ ਇੱਥੇ ਸੁਪਰਵਾਈਜ਼ਨ ਕਰਨ ਲਈ ਆਇਆ ਹਾਂ ਇੱਥੇ ਅੱਜ 11 ਹੌਟ ਸਪੌਟ ਪੂਰੇ ਰੂਪ ਦੇ ਲਈ ਦੇ ਰਹੇ ਜਿਹਦੇ ਵਿੱਚ ਅਸੀਂ ਆਲਮੋਸਟ ਪੋਨੇ 300 ਦੇ ਕਰੀ ਸਸਪੈਕਟਿਵ ਬੰਦਾ ਉਹ ਰਾਉਂਡ ਅਪ ਕਰਕੇ ਕੋਸ਼ਿਸ਼ ਨੇ ਉਹਨਾਂ ਦੀ ਕਰ ਰਹੇ ਨੇ ਉਹਨਾਂ ਦੇ ਕਰਦੀਆਂ ਤਲਾਸ਼ੀਆਂ ਚੱਲ ਰਹੀਆਂ ਨੇ ਤੇ ਕਰੀ-ਕਰੀ 400 ਦੀ ਫੋਰਸ ਲੱਗੀ ਹੋਈ ਹੈ यह ऑपरेशन अर्ली मॉर्निंग शुरू होकर पूरे दिन चलना है एक किन्नी किकवरी पिछले दिनों हो चुकी है या एक, एक किन्ना क्यों इंपॉर्टेंट मान दो भी यदा किफैक्ट पै रहा है जी जो कासो ऑपरेशन चल रहा है कासो ऑपरेशन बड़ा इफेक्टिव है बाकी जी रिकवरी पहला हुई है वो डिटेल तो एस एस पी हिसाब दे अज जोड़ी रिकवरी होएगी वह फिर दो तीन बजे तो बाद ही प्रॉपर इंप्रैसमेंट किया जाएगा पर जो इनपुट दिती गई है वो हिसाब नो सक्सैस ठीक ठाक मिल रही है ਦਾ ਪ੍ਰੀਵੈਂਟਿਵ ਇਫੈਕਟ ਬੜਾ ਪੈਂਦਾ ਹੈ ਤੇ ਇਹ ਬਹੁਤ ਜ਼ਰੂਰੀ ਹੈ ਤਾਂ ਕਿ ਇੱਕ ਤਰੀਕੇ ਨਾਲ ਹੌਟ ਸਪots ਜਿਹੜੇ ਇਹੋ ਜਿਹੇ ਡਰੱਗਸ ਵਗੈਰਾ ਨਾਲ ਕੰਮ ਕਰਨ ਵਾਲੇ ਬੰਦੇ ਨੇ ਉਹਨਾਂ ਦੇ ਵੀ ਟੈਰ ਫਾਇਦਾ ਹੁੰਦਾ ਹੈ ਤੇ ਉਹ ਲੰਗੇ ਹੱਥ ਫੜੀ ਵੀ ਲੈਂਦੇ ਪਰ ਸਿੱਟ ਕਪੂਰਸਲੇ ਦੀ ਗੱਲ ਹੀ ਕਰੀਏ ਮਤਲਬ ਡਿਸਟ੍ਰਿਕਟ ਦੀ ਗੱਲ ਕਰੀਏ ਜਾਂ ਦੋ ਸਾਊਦੀਆਂ ਜਿਹੜੀਆਂ ਨੇੜੇ ਇੱਥੇ ਕਪੂਰਸਲੇ ਸ਼ਹਿਰ ਦੇ ਨਾਲ ਉੱਚ ਪਿੰਡ ਇਦਾਂ ਦੇ ਆ ਵੀ ਜਿਹੜੇ ਕੰਟੀਨਿਊਸਲੀ ਕੰਮ ਹੀ ਇਹ ਕਰਦੇ ਆ ਉਹਨਾਂ ਚ ਤਾਂ ਹੁੰਦਾ ਹੀ ਇਹ ਆ ਕਿਦਾਂ ਦੀ ਮਤਲਬ ਐਫਰਟਸ ਕਰ ਰਹੇ ਵੀ ਉਹ ਪੁਛ ਆਜਨ ਸੋਸ਼ਲ ਸਮਾਜ ਦੇ ਮੁਖਤਾਰ ਆਜਨ ਇਹ ਕੰਮ ਛੱਡ ਦੇਣ ਕੋਈ ਇਦਾਂ ਦਾ ਐਫਰਟਸ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ ਪੁਲਿਸ ਵੱਲੋਂ ਸਾਰੇ ਤਰੀਕੇ ਦੇ ਐਫਰਟ ਹੋ ਰਹੇ ਨੇ ਤੇ ਸਭ ਤੋਂ ਵੱਡਾ ਐਫਰਟ ਤਾਂ ਇਹ ਹੀ ਹੈ ਕਿ ਉਹਨਾਂ ਦੇ ਡਰੱਗਸ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ ਉਹ ਪੁਲਿਸ ਦੀ ਬਿਲਕੁਲ ਕਲੀਅਰ ਹੈ ਜੋ ਵੀ ਕੋਈ ਡਰੱਗਸ ਦਾ ਕੰਮ ਕਰੇਗਾ ਜੋ ਵੀ ਕੰਟਰੋਲ ਕਰਾਦੀ ਹੈ ਉਨ੍ਹਾਂ ਦੇ ਖਿਲਾਫ ਤੁਰੰਤ ਕਾਰਵਾਈ ਹੋਏਗੀ ਮੁੱਖ ਧਾਰਾ ਦੇ ਵਿੱਚ ਲਿਆਉਣ ਦਾ ਜਿਹੜਾ ਮਤਲਬ ਹੈ ਉਹ ਇੱਕ ਬਹੁਤ ਵੱਡਾ ਦਾਇਰਾ ਹੈ ਉਹਦੇ ਵਿੱਚ ਪੁਲਿਸ ਦੇ ਨਾਲ-ਨਾਲ ਹੋਰ ਜਿਹੜੀ ਏਜੰਸੀਆਂ ਨੇ ਗਵਰਨਮੈਂਟ ਉਹਨਾਂ ਦਾ ਵੀ ਬਹੁਤ ਵੱਡਾ ਰੋਲ ਈਵਨ ਉਹਨਾਂ ਦੀ ਫੈਮਲੀਆਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ ਸਮਾਜ ਦਾ ਬੜਾ ਰੋਲ ਹੁੰਦਾ ਹੈ ਮੁਹੱਲੇ ਦਾ ਬੜਾ ਰੋਲ ਹੁੰਦਾ ਹੈ ਇਸ ਤੇ ਵੀ ਅਸੀਂ ਕਾਰਵਾਈ ਕਰਨ ਲੱਗੇ ਆ ਕਿ ਉਹਨੂੰ ਮੁੱਖ ਧਾਰਾ ਦੇ ਵਿੱਚ ਜੀਵੇਂ ਜੀਵੇਂ ਲਿਆਦਾ ਲਾਵੇ ਉਹ ਕੰਮ ਛੱਡ ਦੇ ਡੀਜੀਪੀ ਸਾਹਿਬ